ਜਿਨ੍ਹਾਂ ਦੇ ਸਰੀਰ 'ਚ ਬਹੁਤ ਜ਼ਿਆਦਾ ਦਰਦ ਰਹਿੰਦਾ, ਸੱਟ ਫੇਟ ਲੱਗੀ ਹੋਈ ਆ, ਵਾਇਵਾਦੀ ਹੈ ਜਾਂ ਸਰੀਰ ਦੀ ਕਮਜ਼ੋਰੀ, ਤਾਂ ਆਹ panjiri ਜ਼ਰੂਰ ਬਣਾ ਕੇ ਖਾਣ। ਇਹ ਆਪਾਂ ਬਣਾਈ ਹੈ ਜੀ ਮੇਥੇ ਦਾਣੇ ਤੋਂ। ਜਿਹੜੇ ਮੇਥੇ ਨੇ ਉਹ ਆਪਾਂ 250 ਗ੍ਰਾਮ ਲਏ ਹੋਏ ਨੇ, 100 ਗ੍ਰਾਮ ਆਪਾਂ ਲਿਆ ਹੋਇਆ ਜੀ ਨਾਰੀਅਲ ਜਿਹੜਾ ਕਿ ਆਪਾਂ ਕੱਦੂਕਸ਼ ਕਰ ਲਿਆ ਸੀ, 100 ਗ੍ਰਾਮ ਅਖਰੋਟ, 100 ਗ੍ਰਾਮ ਹੀ ਆਪਾਂ ਬਦਾਮ, 10 ਗ੍ਰਾਮ ਭੂਰੀ ਮਿਰਚ ਤੇ 100 ਗ੍ਰਾਮ ਆਪਾਂ ਲਈ ਹੋਈ ਹੈ ਗੂੰਦ ਜਿਹੜੀ ਕਿ ਆਪਾਂ ਪੀਸੀ ਹੋਈ ਲਈ ਹੋਈ ਹੈ। ਸਭ ਤੋਂ ਪਹਿਲਾਂ ਜਿਹੜੇ ਮੇਥੀ ਦਾਣਾ 250 ਗ੍ਰਾਮ ਆ ਉਹਨੂੰ ਆਪਾਂ ਪੀਸ ਲਾਂਗੇ। ਪੀਸ ਆਪਾਂ ਇਹਨੂੰ ਚੰਗੀ ਤਰ੍ਹਾਂ ਲੈਣਾ ਵੀ ਵਧੀਆ ਆਟੇ ਵਾਂਗੂ ਬਰੀਕ ਹੋ ਜੇ, ਪਾਊਡਰ ਆ ਜਿਹੜਾ ਉਹ ਵਧੀਆ ਪੀਸਿਆ ਹੋਣਾ ਚਾਹੀਦਾ, ਵਿੱਚ ਮੋਟਾ ਪੀਸ ਕੋਈ ਵੀ ਨਹੀਂ ਹੋਣਾ ਚਾਹੀਦਾ। ਇਹਨੂੰ ਜੇ ਤੁਸੀਂ ਚਾਹੋ ਤਾਂ ਇਹਨੂੰ ਛਾਣ ਵੀ ਸਕਦੇ ਹੋਗੇ। ਆਪਣਾ ਜਿਹੜਾ ਵਧੀਆ ਫਾਈਨ ਪਾਊਡਰ ਉਹ ਤਿਆਰ ਕਰ ਲਿਆ ਸੀ। ਹੁਣ ਆਪਾਂ 250 ਗ੍ਰਾਮ ਹੀ ਪਾਵਾਂਗੇ ਇਹਦੇ ਵਿੱਚ ਦੇਸੀ ਘਿਓ। ਜਿੰਨਾ ਆਪਾਂ ਮੇਥੀ ਦਾਣਾ ਲੈਵਾਂਗੇ ਉਨਾ ਹੀ ਘਿਓ ਪਾ ਕੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਜਦੋਂ ਘਿਓ ਗਰਮ ਹੋ ਜੇ ਤਾਂ ਜਿਹੜਾ ਪਾਊਡਰ ਆਪਾਂ ਬਣਾਇਆ ਸੀ ਮੇਥੀ ਦਾਣੇ ਦਾ ਉਹਨੂੰ ਆਪਾਂ ਇਹਦੇ ਵਿੱਚ ਪਾ ਲਾਂਗੇ। ਮੈਂ ਪਹਿਲਾਂ ਵੀ ਕਹਿ ਰਹੀ ਹਾਂ ਵੀ ਵਿੱਚ ਕੋਈ ਵੀ ਮੋਟਾ ਪੀਸ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਫਿਰ ਉਹ ਜਦੋਂ ਆਪਾਂ ਖਾਵਾਂਗੇ ਕਰੜਾ ਜਾਂ ਮੂੰਹ ਵਿੱਚ ਆਈ ਜਾਊਗਾ। ਇਸ ਕਰਕੇ ਵਧੀਆ ਜਿਹੜਾ ਫਾਈਨ ਪਾਊਡਰ ਉਹ ਮੇਥੀ ਦਾਣੇ ਦਾ ਬਣਾ ਕੇ ਫੇਰ ਹੀ ਆਪਾਂ ਉਹਨੂੰ ਭੁੰਨਣ ਵਾਸਤੇ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ, ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ, ਮੀਡੀਅਮ 'ਤੇ ਗੈਸ ਕਰ ਲੈਣਾ ਗਾ। ਜਿੰਨਾ ਚਿਰ ਇਹ ਜਿਹੜਾ ਘਿਓ ਆ ਉਹ ਸੜ ਨਹੀਂ ਜਾਂਦਾ ਉਹਨਾਂ ਟਾਈਮ ਆਪਾਂ ਇਹਨੂੰ ਪਕਾਉਂਦੇ ਰਹਿਣਾ। ਜਿਹੜਾ ਇਹਦਾ ਕਲਰ ਆ ਉਹ ਵੀ ਚੇਂਜ ਹੋਊਗਾ, ਤੁਸੀਂ ਦੇਖ ਸਕਦੇ ਹੋ ਵੀ ਆਪਾਂ ਨੂੰ 3-4 ਮਿੰਟ ਹੋ ਗਏ ਸੀਗੇ ਪਕਾਉਂਦਿਆਂ ਨੂੰ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਗੂੰਦ ਜਿਹੜੀ ਕਿ ਆਪਾਂ ਪੀਸੀ ਹੋਈ ਲਈ ਹੋਈ ਹੈ। ਜੇਕਰ ਤੁਸੀਂ ਸਾਬਤੀ ਲੈ ਰਹੇ ਹੋ ਤਾਂ ਉਹਨੂੰ ਅਲੱਗ ਤੋਂ ਘਿਓ ਵਿੱਚ ਮਤਲਬ ਵੀ ਭੁੰਨ ਕੇ ਫਿਰ ਆਪਾਂ ਉਹਨੂੰ ਪੀਸ ਲਾਂਗੇ। ਹੁਣ ਆਪਾਂ ਇਹਨੂੰ ਇਹਦੇ ਵਿੱਚ 2-3 ਮਿੰਟ ਵਾਸਤੇ ਪਕਾ ਲਾਂਗੇ। ਘਿਓ ਵਿੱਚ ਪਾਉਣ 'ਤੇ ਵਧੀਆ ਫੁੱਲ ਕੇ ਤਿਆਰ ਹੋ ਜਾਂਦੀ ਹੈਗੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਾਰੀਅਲ, ਜਿਹੜਾ ਕਿ ਆਪਾਂ ਸੁੱਕਾ ਨਾਰੀਅਲ 2 ਖੋਪੇ ਦੀਆਂ ਠੂਠੀਆਂ ਲਈਆਂ ਹੋਈਆਂ ਸੀਗੀਆਂ, ਉਹਨਾਂ ਨੂੰ ਆਪਾਂ ਕੱਦੂਕਸ਼ ਕਰ ਲਿਆ ਸੀਗਾ, ਉਹਨੂੰ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ। ਇਹ ਹੈਗਾ weight 'ਚ ਵੀ 100 ਗ੍ਰਾਮ ਤੇ ਇਹਨੂੰ ਵੀ ਇਹਦੇ ਵਿੱਚ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵੀ ਇਹ ਵੀ ਭੁੰਨ ਕੇ ਤਿਆਰ ਹੋ ਜੇ। ਗੈਸ ਆਪਾਂ ਬੰਦ ਕਰ ਦੇਣਾ ਗਾ ਤੇ ਇਹਨੂੰ ਮਿਕਸ ਕਰਕੇ ਹੁਣ ਆਪਾਂ ਇਹਨੂੰ ਇੱਕ ਭਾਂਡੇ ਵਿੱਚ ਕੱਢ ਲਾਂਗੇ। ਤੇ ਹੁਣ ਜਿਹੜਾ ਦੂਜਾ ਸਮਾਨ ਰਹਿ ਗਿਆ ਉਹਨੂੰ ਵੀ ਆਪਾਂ ਇਹਦੇ ਵਿੱਚ ਭੁੰਨ ਕੇ ਤਿਆਰ ਕਰਾਂਗੇ। ਇਹ ਜਿਹੜੀ panjiri ਹੈ ਠੰਡ ਦੌਰਾਨ ਬਹੁਤ ਹੀ ਟੇਸਟੀ ਵੀ ਬਣਦੀ ਹੈਗੀ ਤੇ ਆਪਣੇ ਸਰੀਰ ਨੂੰ ਐਨਰਜੀ ਵੀ ਦਿੰਦੀ ਹੈ। ਸੋ ਜਿਵੇਂ ਹੁਣ ਠੰਡ ਆ ਜਾਂਦੀ ਹੈ, ਹਰੇਕ ਕਿਸੇ ਨਾ ਕਿਸੇ ਰੂਪ ਵਿੱਚ ਜਿਹੜੇ panjiri ਉਹ ਬਣਾ ਕੇ ਖਾਂਦੇ ਨੇਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ 10 ਗ੍ਰਾਮ ਭੂਰੀ ਮਿਰਚ, ਇਹਦਾ ਵੀ ਜਿਹੜਾ ਪਾਊਡਰ ਉਹ ਆਪਾਂ ਤਿਆਰ ਕਰ ਲਾਂਗੇ। ਹੁਣ ਆਪਾਂ ਥੋੜ੍ਹਾ ਜਿਹਾ ਘਿਓ ਹੋਰ ਪਾ ਲਾਂਗੇ, 2 ਕੁ ਚਮਚ ਵਾਂਗੂ, ਕਿਉਂਕਿ ਜਿਹੜੇ ਅਖਰੋਟ ਆ, ਬਦਾਮ ਆ, ਉਹ ਆਪਾਂ ਇਹਦੇ ਵਿੱਚ ਭੁੰਨ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ 100 ਗ੍ਰਾਮ ਜਿਹੜੇ ਬਦਾਮ ਆ ਉਹ ਪਾਵਾਂਗੇ, 100 ਗ੍ਰਾਮ ਅਖਰੋਟ। ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਡਰਾਈ ਫਰੂਟ ਆਪਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ, ਜਿਵੇਂ ਮਗਜ ਹੋ ਗਏ ਜਾਂ ਪਿਸਤਾ ਹੋ ਗਿਆ, ਉਹ ਵੀ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨ ਲੈਣਾ। ਜਦੋਂ ਹਲਕਾ ਜਿਹਾ ਇਹਦਾ ਕਲਰ ਆ ਜਿਹੜਾ ਚੇਂਜ ਹੋ ਜੇ, ਇੱਧਰ ਆਪਾਂ ਜਿਹੜੀ ਭੂਰੀ ਮਿਰਚ ਆ ਉਹਦਾ ਵੀ ਜਿਹੜਾ ਪਾਊਡਰ ਨਾਲ ਦੀ ਨਾਲ ਤਿਆਰ ਕਰੀ ਜਾਵਾਂਗੇ। ਭੂਰੀ ਮਿਰਚ ਜਿਹੜੀ ਅੱਖਾਂ ਦੀ ਨਿਗਾਹ ਵਾਸਤੇ ਬਹੁਤ ਫਾਇਦਾ ਕਰਦੀ ਆ। ਜਿਹੜੇ ਆਗੇ ਡਰਾਈ ਫਰੂਟ, ਇਹ ਵੀ ਜਿਵੇਂ ਕਹਿ ਸਕਦੇ ਹਾਂ ਵੀ ਸਾਡੇ ਸਰੀਰ ਨੂੰ ਤਾਕਤ ਦਿੰਦੇ ਨੇਗੇ। ਤੇ ਹੁਣ ਜਿਹੜਾ ਜਿਹੜਾ ਵਧੀਆ ਪਾਊਡਰ ਆ ਉਹ ਆਪਾਂ ਨਾਲ ਦੀ ਨਾਲ ਬਣਾਉਂਦੇ ਰਵਾਂਗੇ। ਜਿਹੜੀ ਭੂਰੀ ਮਿਰਚ ਉਹ ਆਪਾਂ ਪੀਸ ਲਈ ਸੀਗੀ ਤੇ ਡਰਾਈ ਫਰੂਟ ਇਹ ਆਪਾਂ ਮੋਟੇ-ਮੋਟੇ ਪੀਸ ਲੈਣੇ ਨੇਗੇ ਕਿਉਂਕਿ ਟੇਸਟੀ ਲੱਗਦੇ ਨੇ ਜਦੋਂ ਮੂੰਹ ਵਿੱਚ ਆਉਂਦੇ ਨੇਗੇ। ਜੇ ਤੁਸੀਂ ਚਾਹੋ ਤਾਂ ਆਪਦੇ ਹਿਸਾਬ ਨਾਲ ਇਹਨੂੰ ਬਰੀਕ ਜਿਹੜਾ ਪਾਊਡਰ ਉਹ ਇਹਦਾ ਤਿਆਰ ਕਰ ਸਕਦੇ ਹੋ। ਇਸ ਤੋਂ ਬਾਅਦ ਆਪਾਂ ਲਵਾਂਗੇ ਜੀ ਘਿਓ, ਜਿਹੜਾ ਕਿ ਆਪਾਂ ਲਵਾਂਗੇ 750 ਗ੍ਰਾਮ। 700 ਗ੍ਰਾਮ ਜਿਹੜਾ ਘਿਓ ਆ ਉਹ ਆਪਾਂ ਇਹਦੇ ਵਿੱਚ ਪਾ ਲੈਣਾ, ਵੱਧ ਘੱਟ ਆਪਾਂ ਪਾ ਸਕਦੇ ਆਂਗੇ, ਪਰ ਜਿਹੜੀ panjiri 'ਚ ਘਿਓ ਆ ਉਹ ਠੀਕ ਜੀ ਮਾਤਰਾ 'ਚ ਹੀ ਹੋਣਾ ਚਾਹੀਦਾ। ਜ਼ਿਆਦਾ ਜੇ ਘਿਓ ਹੋਊਗਾ ਤਾਂ ਫਿਰ ਉਹ ਮਤਲਬ ਘਿਓ ਦਾ ਹੀ ਟੇਸਟ ਹੀ ਆਈ ਜਾਊਗਾ।
ਸੋ ਹੁਣ ਆਪਾਂ ਲਵਾਂਗੇ ਜੀ 750 ਗ੍ਰਾਮ ਆਟਾ। ਘਿਓ ਥੋੜ੍ਹਾ ਜਿਹਾ ਘੱਟ ਪਾ ਲਿਓ, 700 ਗ੍ਰਾਮ ਪਾ ਲਿਆ, 750 ਗ੍ਰਾਮ ਆਪਾਂ ਇਹਦੇ ਵਿੱਚ ਆਟਾ ਪਾ ਲੈਣਾ ਗਾ। ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨ ਲਾਂਗੇ, ਕਿਉਂਕਿ ਜਿਹੜਾ ਆਟੇ ਨਾਲ ਜਿਹੜਾ ਟੇਸਟ ਹੈਗਾ panjiri ਦਾ ਉਹ ਬਹੁਤ ਹੀ ਵਧੀਆ ਹੁੰਦਾ। ਆਟਾ ਬਿਲਕੁਲ ਪੱਕਿਆ ਹੋਣਾ ਚਾਹੀਦਾ, ਕੱਚਾਪਣ ਬਿਲਕੁਲ ਵੀ ਨਹੀਂ ਰਹਿਣ ਦੇਣਾ ਚਾਹੀਦਾ। ਚੰਗੀ ਤਰ੍ਹਾਂ ਆਪਾਂ ਮਿਕਸ ਕਰਦੇ ਜਾਵਾਂਗੇ। ਇੱਥੇ ਮੈਂ ਜਿਹੜਾ ਘਿਓ ਹੈਗਾ ਉਹ ਆਪਾਂ ਮਿਣ ਕੇ ਨਹੀਂ ਲਿਆ, ਬਸ ਆਪਾਂ ਆਪਦੇ ਹਿਸਾਬ ਦੇ ਨਾਲ ਹੀ ਪਾਇਆ ਗਿਆ, ਪਰ ਇਸ ਪ੍ਰਕਾਰ ਦੀ ਹੋਣਾ ਚਾਹੀਦਾ, ਜ਼ਿਆਦਾ ਮਤਲਬ ਗਿੱਲਾ ਜਿਹਾ ਆਟਾ ਨਹੀਂ ਆਪਾਂ ਰੱਖਣਾ, ਨਹੀਂ ਤਾਂ ਫਿਰ ਮੈਂ ਪਹਿਲਾਂ ਵੀ ਕਿਹਾ ਹੈਗਾ ਵੀ ਘਿਓ ਦੇ ਟੇਸਟ ਹੀ ਆਈ ਜਾਂਦਾ, ਸੁੱਕ ਭਰੂਰੀ ਜਿਹੜੀ panjiri ਉਹ ਵਧੀਆ ਲੱਗਦੀ ਹੈਗੀ। ਸੋ ਹੁਣ ਆਪਾਂ ਇੱਕ ਖੁੱਲ੍ਹਾ ਜਿਹਾ ਭਾਂਡਾ ਲੈ ਲਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ 800 ਗ੍ਰਾਮ ਆਪਾਂ ਲਈ ਹੋਈ ਹੈ ਦੇਸੀ ਖੰਡ। ਇਹਦੇ ਵਿੱਚ ਆਪਾਂ ਮਿਸ਼ਰੀ ਜਾਂ ਸ਼ੱਕਰ ਵੀ ਪਾ ਸਕਦੇ ਹਾਂਗੇ। ਅਤੇ ਜਿਹੜਾ ਆਪਾਂ ਮੇਥੀ ਦਾਣਾ, ਨਾਰੀਅਲ ਅਤੇ ਜਿਹੜੇ ਆਪਾਂ ਲਏ ਹੋਏ ਸੀਗੀ ਗੂੰਦ, ਉਹ ਜਿਹੜੇ ਆਪਾਂ ਵਧੀਆ ਭੁੰਨ ਕੇ ਤਿਆਰ ਕਰ ਲਈ ਸੀ, ਉਹਨੂੰ ਆਪਾਂ ਇਸ ਭਾਂਡੇ ਵਿੱਚ ਪਾ ਲਾਂਗੇ। 10 ਗ੍ਰਾਮ ਜਿਹੜੀ ਭੂਰੀ ਮਿਰਚ ਸੀ ਉਹਦਾ ਪਾਊਡਰ ਵੀ ਆਪਾਂ ਇਸ ਭਾਂਡੇ ਵਿੱਚ ਪਾ ਲਾਂਗੇ। ਡਰਾਈ ਫਰੂਟ, ਸਾਰੀਆਂ ਚੀਜ਼ਾਂ ਨੂੰ ਆਪਾਂ ਇੱਕ ਖੁੱਲ੍ਹੇ ਭਾਂਡੇ ਵਿੱਚ ਮਿਕਸ ਕਰ ਲਾਂਗੇ ਤਾਂ ਜੋ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਵਧੀਆ ਮਿਕਸ ਕਰਕੇ ਤਿਆਰ ਹੋ ਜਾਣ। ਉੱਧਰ ਆਪਣਾ ਜਿਹੜਾ ਆਟਾ ਉਹ ਨਾਲ ਦੀ ਨਾਲ ਭੁੰਨ ਰਿਹਾ ਸੀਗਾ, ਉਹ ਵੀ ਜਿਹੜਾ ਭੁੱਜ ਕੇ ਵਧੀਆ ਤਿਆਰ ਹੋ ਗਿਆ ਸੀਗਾ। ਆਟੇ ਨੂੰ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ। ਆਟਾ ਜਿਵੇਂ ਆਪਾਂ ਬੇਸਣ ਦਾ ਆਟਾ ਵੀ ਲੈ ਸਕਦੇ ਹਾਂ, ਕਣਕ ਦਾ ਆਟਾ, ਜੋ ਵੀ ਆਪਾਂ ਨੂੰ ਪਸੰਦ ਹੋਵੇ ਉਹ ਆਪਾਂ ਪਾ ਸਕਦੇ ਹਾਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ ਜਿਹੜੀ panjiri ਆ ਬਹੁਤ ਹੀ ਹੈਲਦੀ ਹੁੰਦੀ ਹੈਗੀ, ਜਿਨ੍ਹਾਂ ਨੂੰ ਬਹੁਤ ਹੀ ਜ਼ਿਆਦਾ ਵਾਇਵਾਦੀ ਹੈ ਜਾਂ ਜੋੜਾਂ ਵਿੱਚ ਬਹੁਤ ਜ਼ਿਆਦਾ ਦਰਦ ਹੈ, ਰੇਸ਼ੇ ਦੀ ਪ੍ਰੋਬਲਮ ਹੈਗੀ। ਇਸ ਤੋਂ ਇਲਾਵਾ ਜਿਵੇਂ ਸਰੀਰ ਦੀ ਕਮਜ਼ੋਰੀ ਹੈ, ਜਿਵੇਂ ਕਈ ਵਾਰ ਆਪਾਂ ਨੂੰ ਹੁੰਦਾ ਵੀ ਆਪਣੇ ਧੌਣ ਆਕੜ ਜਾਂਦੀ ਹੈ, ਬਾਹਾਂ, ਜਿਵੇਂ ਕਹਿ ਸਕਦੇ ਹਾਂ ਵੀ ਵਾਇਵਾਦੀ, ਉਹਨਾਂ ਵਾਸਤੇ ਵੀ ਬਹੁਤ ਫਾਇਦਾ ਕਰਦੀ ਹੈ। ਸੋ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਣਾ, ਬਹੁਤ ਹੀ ਹੈਲਦੀ ਅਤੇ ਟੇਸਟੀ ਹੈ। ਵੀਡੀਓ ਵਧੀਆ ਲੱਗੇ ਅੱਗੇ ਜ਼ਰੂਰ ਸ਼ੇਅਰ ਕਰਨੀ। ਧੰਨਵਾਦ ਜੀ।